ਕੀ ਨਾਮ ਆ ਉਧਰ?
ਮੇਰਾ ਨਾਂ ਹਰਮਨਜੋਤ ਕੌਰ।
ਚਿੱਟੇ ਦੀ ਆਦੀ ਹੋ ਚੁੱਕੀ ਆ, ਕੀ ਕਰਨਾ ਹੈ? ਸ਼ੌਂਕ ਨਾਲ ਲਾਉਣੀ ਹੈ ਕਿ ਜਾਂ ਕੋਈ ਮਜਬੂਰੀ ਹੈ?
ਮਜਬੂਰੀ ਆ।
ਕੀ ਮਜਬੂਰੀ?
ਇੱਕ ਲੜਕਾ ਆਇਆ ਸੀ ਮੇਰੀ ਲਾਈਫ ਵਿੱਚ ਪੰਜ ਸਾਲ ਪਹਿਲਾਂ ਤੇ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ। ਛੇ ਮਹੀਨੇ ਉਹਦੇ ਨਾਲ ਰਿਲੇਸ਼ਨ 'ਚ ਰਹੀ ਆ ਤੇ ਬਾਅਦ ਵਿੱਚ ਉਹ ਚਿੱਟਾ ਪੀਂਦਾ ਹੁੰਦਾ ਸੀ, ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਆਪ ਤਾਂ ਹਟਿਆ ਨਹੀਂ, ਉਹਨੇ ਮੈਨੂੰ ਵੀ ਲਾ ਦਿੱਤਾ।
ਲੜਕਾ ਕੌਣ ਆ ਤੇ ਕਿੱਥੋਂ ਦਾ ਰਹਿਣ ਵਾਲਾ?
ਰਾਜਵਿੰਦਰ ਸਿੰਘ ਉਹਦਾ ਨਾਮ ਆ, ਮੋਗੇ ਦਾ ਰਹਿਣ ਵਾਲਾ।
ਮੋਗੇ ਕੋਈ ਪਿੰਡ ਕੇ ਖਾਸ ਮੋਗਾ?
ਨਹੀਂ, ਮੋਗੇ ਪਿੰਡ ਆ।
ਅੱਛਾ।
ਸ਼ੇਰਪੁਰ ਜਾ ਕੇ, ਸ਼ੇਰਪੁਰ ਤੋਂ ਅੱਗੇ ਚਾਂਗਲੀ ਪਿੰਡ ਆ, ਉੱਥੇ ਰਹਿ ਰਿਹਾ ਆਪਣੀ ਭੈਣ ਕੋਲ ਜਾ ਕੇ।
ਹੂੰ। ਭੈਣ ਦਾ ਨਾਮ ਕੀ ਹੈ?
ਕੀ ਨਾਂ ਸੀ? ਕੁਲਦੀਪ ਕੌਰ।
ਕਿੰਨਾ ਚਿਰ ਰਿਲੇਸ਼ਨ ਚ ਰਹੀ ਉਹਦੇ ਨਾਲ?
ਉਹਨਾਂ ਮੈਂ ਤਿੰਨ ਚਾਰ ਸਾਲ ਰਿਲੇਸ਼ਨ 'ਚ ਰਹੀ ਆ।
ਉਹ ਵੀ ਨਸ਼ੇ ਕਰਦਾ ਹੈ?
ਉਹ ਵੀ ਨਸ਼ੇ ਕਰਦਾ ਸੀ ਤੇ ਮੈਂ ਉਹਨੂੰ ਰੋਕਦੀ ਹੁੰਦੀ ਸੀ।
ਹੂੰ।
ਬਾਅਦ ਵਿੱਚ ਉਹਨੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਫੜਿਆ ਗਿਆ, ਜੇਲ੍ਹ 'ਚ ਚਲ ਗਿਆ ਤੇ ਬਾਅਦ 'ਚ ਉਹਦੀ ਮਾਂ ਮੈਨੂੰ ਗਲਤ ਕੰਮਾਂ 'ਚ ਪਾਤਾ। ਉਹਦੀ ਮਾਂ ਨੇ ਕਹਿੰਦੀ ਕਿ ਗਲਤ ਕੰਮ ਮਤਲਬ ਹੋਟਲਾਂ 'ਚ ਘਲਾਉਂਦੀ ਹੁੰਦੀ ਸੀ ਬੈਡ ਰਿਲੇਸ਼ਨ ਤੇ।
ਗਲਤ ਕੰਮ ਮਤਲਬ ਕੀ ਕਰਦੀ ਰਹੀ ਤੁਹਾਨੂੰ? ਹੂੰ। ਅੱਛਾ।
ਕਹਿੰਦੀ ਹੁੰਦੀ ਸੀ ਮੈਨੂੰ ਤਿੰਨ ਹਜ਼ਾਰ ਰੁਪਈਆ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰਾ।
ਹੂੰ। ਹੂੰ।
ਫ- ਫੜਿਆ ਉਹ ਆਪਣੀ ਗਲਤੀ ਨਾਲ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ। ਗਲਤੀਆਂ ਕਰਦਾ ਹੁੰਦਾ ਸੀ, ਕਦੀ ਕਿਸੇ ਦਾ ਫੋਨ ਖੋਹ ਲਿਆ, ਕਦੀ ਕੁਛ ਕਰ ਲਿਆ, ਕਦੀ ਕੁਛ ਕਰ ਲਿਆ, ਚੋਰੀਆਂ ਕਰਦਾ ਹੁੰਦਾ ਸੀ।
ਹੂੰ। ਤੇ ਤੈਨੂੰ ਜਦੋਂ ਪਤਾ ਸੀ ਵੀ ਉਹ ਚੋਰ ਆ, ਫਿਰ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਉਹਦੇ ਨਾਲ?
ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕੀਤੀ, ਬਾਅਦ ਵਿੱਚ ਉਹਨਾਂ ਨੇ ਮੈਨੂੰ ਮਜਬੂਰ ਕਰਤਾ ਸੀ।
ਹੂੰ।
ਜਦੋਂ ਮੈਂ ਰਿਲੇਸ਼ਨ ਤੋੜਤਾ ਫਿਰ ਚਾਰ ਸਾਲ ਬਾਅਦ।
ਹੁਣ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਨਸ਼ਾ ਅਸੀਂ ਖਤਮ ਕਰ ਰਹੇ ਹਾਂ, ਪਰ ਤੁਹਾਨੂੰ ਨਸ਼ਾ ਕਿਤੇ ਨਾ ਕਿਤੇ ਦੇਖਿਆ ਜਾਂਦੇ ਇੱਥੋਂ ਇੱਥੋਂ ਪਿੰਡੋਂ ਇੱਥੋਂ ਤਰਨਤਾਰਨ ਤੋਂ ਮਿਲ ਜਾਂਦਾ?
ਹਾਂਜੀ।
ਘਰੇ ਫੜਾ ਜਾਂਦੇ ਆ ਕਿ ਜਾਂ ਲਿਆਉਣਾ ਪੈਂਦਾ?
ਨਹੀਂ, ਲੈ ਕੇ ਆਉਣਾ ਪੈਂਦਾ।
ਕਿੰਨੇ ਦੀ ਲੈ ਕੇ ਆਉਂਦੇ ਜੀ, ਕਿੰਨੇ?
ਮੈਂ ਪੰਜ ਸੌ ਦਾ।
ਪੰਜ ਸੌ ਦਾ ਡੇਲੀ ਦਾ ਪੰਜ ਸੌ ਦਾ ਪੀਣੀ ਤੂੰ?
ਹਾਂਜੀ।
ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ?
ਹਾਂਜੀ।
ਹੁਣ ਜਿਹੜੇ ਲੜਕੇ ਨੇ ਤੇਰੇ ਨਾਲ ਧੋਖਾ ਕੀਤਾ ਵਾ, ਤੈਨੂੰ ਨਸ਼ੇ ਤੇ ਲਾਇਆ ਵਾ, ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀ ਆ ਵੀ ਉਹਨੂੰ ਕੀ ਸਜ਼ਾ ਮਿਲਣੀ ਚਾਹੀਦੀ?
ਮੈਂ ਪ੍ਰਸ਼ਾਸਨ ਕੋਲੋਂ ਉਹੀ ਮੰਗ ਕਰਦੀ ਹਾਂ ਕਿ ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਵੇ, ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ।
ਭਗਵੰਤ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ?
ਕਿ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਤੂੰ ਨਸ਼ਾ ਛੱਡਣਾ ਚਾਹੁੰਦੀ ਹੁਣ?
ਹਾਂਜੀ।
ਭਗਵੰਤ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਹੈ ਕਿ ਮੇਰਾ ਨਸ਼ਾ ਛਡਾਇਆ ਜਾਵੇ?
ਹਾਂਜੀ, ਮੈਂ ਨਸ਼ਾ ਛਡਾਇਆ ਜਾਵੇ, ਮੇਰੀ ਮਦਦ ਕੀਤੀ ਜਾਵੇ, ਬਸ ਮੈਨੂੰ ਕਿਸੇ ਸੈਂਟਰ ਵਗੈਰਾ 'ਚ ਜਾਣਾ ਚਾਹੁੰਦੀ ਹਾਂ ਮੈਂ।
ਛੱਡਣਾ ਚਾਹੁੰਦੀ ਹੋ ਨਸ਼ਾ?
ਹਾਂਜੀ।
ਤੁਸੀਂ ਕਹਿ ਰਹੇ ਸੀ ਕਿ ਤੁਹਾਡੀ ਜਿਹੜੀ ਇਹ ਸੱਸ ਆ, ਉਹ ਤੁਹਾਨੂੰ ਲੋਕਾਂ ਨਾਲ ਗਲਤ ਕੰਮ ਕਰਨ ਵਾਸਤੇ ਭੇਜਦੀ ਹੁੰਦੀ ਸੀ।
ਹਾਂਜੀ, ਰੋਜ਼ ਦਾ ਤਿੰਨ ਹਜ਼ਾਰ ਰੋਜ਼ ਦਾ ਤਿੰਨ ਹਜ਼ਾਰ ਰੁਪਇਆ ਮੰਗ ਕਰਦੀ ਸੀ ਮੇਰੇ ਕੋਲੋਂ।
ਕੱਲੀ ਸੱਸ ਭੇਜਦੀ ਸੀ? ਕੱਲ ਕੱਲੀ ਤੇਰੀ ਸੱਸ ਭੇਜਦੀ ਕਿ ਸਹੁਰਾ ਵੀ ਵਿੱਚ ਸਾਹਮਣੇ?
ਨਹੀਂ, ਸਹੁਰਾ ਨਹੀਂ ਹੈਗਾ, ਸਹੁਰਾ ਮਰ ਗਿਆ ਸੀ।
ਹਾਂ।
ਵਿਆਹ ਨਹੀਂ ਹੋਇਆ ਮੇਰਾ ਉਹਦੇ ਨਾਲ, ਰਿਲੇਸ਼ਨ 'ਚ ਰਹਿੰਦੀ ਸੀ ਬਸ ਉਹਨਾਂ।
ਰਿਲੇਸ਼ਨ ਚ ਰਹਿੰਦੀ, ਸਰੀਰਕ ਸੰਬੰਧ ਬਣਾਉਂਦੀ ਰਹੀ ਉਹਦੇ ਨਾਲ ਤੇ ਤੈਨੂੰ ਨਸ਼ੇ ਤੇ ਲਾਤਾ ਨੇ।
ਹਾਂਜੀ।
ਠੀਕ ਆ। ਤੇ ਹੁਣ ਇੱਥੋਂ ਤੈਨੂੰ ਨਸ਼ਾ ਪਿੰਡੋਂ ਇੱਥੋਂ ਇੱਥੋਂ ਮਿਲ ਜਾਂਦਾ ਤਰਨਤਾਰਨ ਸਾਹਿਬ ਤੋਂ?
ਹਾਂਜੀ।
ਕਿੰਨੀ ਉਮਰ ਕਿੰਨੀ ਤੇਰੇ ਕੋਲ?
ਮੇਰੀ ਅਠਾਰਾਂ ਸਾਲ।
ਅਠਾਰਾਂ ਸਾਲ। ਪੰਨੀ ਤੇ ਲਾਉਣੀ ਆ ਕਿ ਜਾਂ?
ਪੰਨੀ ਤੇ ਪਹਿਲਾਂ ਟੀਕੇ, ਉਹਨੇ ਟੀਕਿਆਂ ਤੇ ਲਾਇਆ ਸੀ।
ਹਾਂ।
ਮੈਂ ਬੜੀ ਮੁਸ਼ਕਲ ਨਾਲ ਦਵਾਈ ਦਵਾਈ ਖਾ ਕੇ ਹੁਣ ਪੰਨੀ ਤੇ ਆਈ ਆ।
ਹਾਂ।
ਉਹਨੇ ਮੇਰੀ ਜ਼ਿੰਦਗੀ ਇੰਨੀ ਕੁ ਜ਼ਿਆਦਾ ਖਰਾਬ ਕੀਤੀ ਸੀ ਨਾ, ਤੇ ਹਾਰ ਕੇ ਮੈਂ ਉਹਨਾਂ ਰਿਲੇਸ਼ਨ ਖਤਮ ਕਰ ਦਿੱਤਾ ਵਾ।
ਹੂੰ। ਅੱਛਾ।
ਪਰ ਆਪ ਉਹ ਆਪਣੇ ਘਰਦਿਆਂ ਕੋਲ ਰਹਿੰਦਾ ਪਿਆ ਤੇ ਮੈਂ ਇੱਥੇ ਦਰ ਦਰ ਦੇ ਧੱਕੇ ਖਾਂਦੀ ਆ।
ਹੁਣ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਮਾਨ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਹੱਥ ਖੜੇ ਆ, ਮੈਨੂੰ ਇਸ ਕੋਹੜ ਵਿੱਚੋਂ ਕੱਢਿਆ ਜਾਵੇ ਤੇ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ, ਕਿਉਂਕਿ ਜਿਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਆ। ਹੋਰ ਕੁਛ ਨਹੀਂ ਕਹਿਣਾ ਚਾਹੁੰਦੀ।